ਪਿਛਲੇ ਦਿਨੀ Punjabi Lok Channel ਤੇ ਖਬਰ ਦਿਖਾਈ ਗਈ ਸੀ, ਜਿੱਥੇ ਕਿ ਇੱਕ ਭੈਣ ਸਾਡੀ ਪੁਨੀਤ ਕੌਰ, ਜਿਹੜੀ ਕਿ ਫੈਂਸਿੰਗ ਦੀ ਜਿਹੜੀ ਵੱਡੀ ਪਲੇਅਰ ਆ, ਗਲ ਵਿੱਚ ਮੈਡਲ ਪਾ ਕੇ ਉਹ ਚਾਹ ਦੀ ਰੇਹੜੀ ਉੱਤੇ ਕੰਮ ਕਰ ਰਹੀ ਆ ਤੇ ਚਾਹ ਬਣਾ ਕੇ ਲੋਕਾਂ ਨੂੰ ਪਿਆ ਰਹੀ ਆ। ਭੈਣ, ਕਿਸ ਤਰ੍ਹਾਂ ਦੀ ਆ ਸੁਪਨਾ? ਕਹਿੰਦੇ ਸੀ ਵੀ ਕੋਈ ਨਾ ਕੋਈ ਸਰਕਾਰੀ ਦੇ ਐਮਐਲਏ ਮੰਤਰੀ ਆਉਣ, ਐਮਐਲਏ ਸਾਹਿਬ ਤੇ ਨਹੀਂ ਆਏ, ਪਰ ਭਾਈ ਗਰੋਵਰ ਜੀ ਆ ਗਏ ਨੇ, ਇਹ ਵੀ ਆਮ ਆਦਮੀ ਪਾਰਟੀ ਸੈਕਟਰੀ ਪੰਜਾਬ ਨੇ। ਕੀ ਕਹਿਣਾ ਚਾਹੋਗੇ?
ਸਾਰੇ ਲੋਕ ਤਾਨੇ ਮਾਰਦੇ ਸੀ ਕਿ ਕੀ ਤੁਸੀਂ ਕਰੀ ਜਾਂਦੇ ਹੋ, ਹਨਾ, ਅੱਜ ਤੱਕ ਤੁਹਾਨੂੰ ਕਿਸੇ ਲਾਇਕ ਨਹੀਂ ਸਰਕਾਰ ਨੇ ਸਮਝਣਾ ਹੈਗਾ। ਪਰ ਮੈਂ ਕਹਿੰਦੀ ਹਾਂ ਕਿ ਮੇਰੀ ਜੇ ਮਿਹਨਤ ਕੀਤੀ ਹੋਈ ਤੇ ਉਹ ਵਾਹਿਗੁਰੂ ਨੇ ਸਭ ਦੇ ਸਾਹਮਣੇ ਲਿਆਂਦੀ ਹੈਗੀ ਹੈ।
ਦੇਖਿਆ ਜਦੋਂ ਤੁਸੀਂ ਭਾਈ ਨੂੰ ਸਰਟੀਫਿਕੇਟ ਦਿਖਾ ਰਹੇ ਸੀ, ਮੈਡਲ ਦਿਖਾ ਰਹੇ ਸੀ, ਅੱਖਾਂ ਨਰਮ ਹੋ ਗਈਆਂ ਸੀ, ਅੱਖਾਂ 'ਚੋਂ ਪਾਣੀ ਕਿ ਹੰਝੂ ਆ ਗਏ ਸੀ। ਇਹ ਖੁਸ਼ੀ ਦੇ ਹੰਝੂ ਜਿਹੜੇ ਕਾਹਦੇ ਸੀ ਇਹ ਚੀਜ਼?
ਸਰ, ਮੈਨੂੰ ਸਭ ਤੋਂ ਵੱਡੀ ਗੱਲ ਧੰਨਵਾਦ ਇਹਨਾਂ ਦਾ ਕਿ ਇਹ ਮੈਨੂੰ ਸੁਣਨ ਤਾਂ ਆਏ ਹੈਗੇ ਆ, ਹਨਾ। ਖਲੋਂਦੀਆਂ ਹੁੰਦੀਆਂ ਸੀਗੀਆਂ ਤਾਂ ਹਮੇਸ਼ਾ ਪੰਜਾਬ ਸਰਕਾਰ ਲਿਖਿਆ ਹੁੰਦਾ ਸੀਗਾ। ਮੈਨੂੰ ਇਹ ਹੁੰਦਾ ਸੀ ਕਿਤੇ ਕੋਈ ਆਊਗਾ ਹੀ ਕੋਈ। ਬਹੁਤ ਬਹੁਤ ਧੰਨਵਾਦ, ਮੈਂ ਬਿਆਨ ਨਹੀਂ ਕਰ ਸਕਦੀ ਵੀਰੇ, ਮੈਨੂੰ ਖੁਸ਼ੀ ਆ ਤੇ ਇਹ ਹੈਗਾ ਕਿ ਕੋਈ ਸੁਣਨ ਵਾਸਤੇ ਮੈਨੂੰ ਪਰਮਾਤਮਾ ਨੇ ਭੇਜਿਆ।
ਮੈਨੂੰ 10,000% ਯਕੀਨ ਹੈ, ਸਾਡੇ ਮੁੱਖ ਮੰਤਰੀ ਸਾਹਿਬ ਇਹ ਵੀਡੀਓ ਤੁਹਾਡੀ ਜ਼ਰੂਰ ਦੇਖਣਗੇ, ਉਹਨਾਂ ਦੇ ਧਿਆਨ 'ਚ ਵੀ ਲੈ ਕੇ ਆਵਾਂਗਾ ਤੇ ਜਦੋਂ ਅੰਮ੍ਰਿਤਸਰ ਆਏ ਤੇ ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਮਿਲਾਵਾਂਗਾ ਵੀ।
ਹਮੇਸ਼ਾ ਪੁਨੀਤ ਦੇ ਮਨ 'ਚ ਇਹ ਰਾਸ਼ ਰਹਿੰਦਾ ਸੀ, ਹਮੇਸ਼ਾ ਰੋਸ ਰਹਿੰਦਾ ਸੀ ਵੀ ਅੱਜ ਤੱਕ ਕਿਸੇ ਨੇ ਮਾਨ ਸਨਮਾਨ ਨਹੀਂ ਕੀਤਾ। ਲੱਗਦਾ ਸਾਰੇ ਗੁੱਸੇ ਗਿਲੇ ਅੱਜ ਭਾਈ ਨੇ ਦੂਰ ਕਰਤੇ ਆ।
ਜੇ ਉਸ ਵਾਹਿਗੁਰੂ ਨੇ ਚਾਹਿਆ, ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਦਾ ਨੇਚਰ ਹੈ ਨਾ, ਬਹੁਤ ਹੰਬਲ, ਬਹੁਤ ਡਾਊਨ ਟੂ ਅਰਥ ਹੈ। ਤੁਸੀਂ ਦੇਖਣਾ, ਜੇ ਸਾਡੀ ਆਵਾਜ਼ ਸੁਣੀ, ਮੇਰੀ ਚਾਹੇ ਕਹਿਣ ਦੀ ਲੋੜ ਪਵੇ ਨਾ ਪਵੇ, ਉਹ ਆਪ ਮੇਰੇ ਕੋਲ ਆਉਣਗੇ।
ਬਹੁਤ ਬਹੁਤ ਧੰਨਵਾਦ। ਵੱਡੀ ਗੱਲ ਕਹਿ ਰਹੇ ਨੇ, ਕਹਿੰਦੇ ਮੁੱਖ ਮੰਤਰੀ ਸਾਹਿਬ ਆ ਕੇ ਤੁਹਾਡੇ ਕੋਲ ਚਾਹ ਪੀ ਕੇ ਜਾਣਗੇ ਪੁਨੀਤ।
ਬਹੁਤ ਧੰਨਵਾਦ ਹੋਊਗਾ ਉਸ ਦਿਨ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi Lok Channel ਨਾਲ। ਪਿਛਲੇ ਦਿਨੀ Punjabi Lok Channel ਤੇ ਖਬਰ ਦਿਖਾਈ ਗਈ ਸੀ, ਜਿੱਥੇ ਕਿ ਇੱਕ ਭੈਣ ਸਾਡੀ ਪੁਨੀਤ ਕੌਰ, ਜਿਹੜੀ ਕਿ ਫੈਂਸਿੰਗ ਦੀ ਜਿਹੜੀ ਵੱਡੀ ਪਲੇਅਰ ਆ, ਗਲ ਵਿੱਚ ਮੈਡਲ ਪਾ ਕੇ ਉਹ ਚਾਹ ਦੀ ਰੇਹੜੀ ਉੱਤੇ ਕੰਮ ਕਰ ਰਹੀ ਆ ਤੇ ਚਾਹ ਬਣਾ ਕੇ ਲੋਕਾਂ ਨੂੰ ਪਿਆ ਰਹੀ ਆ। ਪਰ ਕਿਤੇ ਨਾ ਕਿਤੇ ਸਾਡੀ ਸਰਕਾਰ ਦੀ ਗੱਲ ਕਰੀਏ, ਹਲਕੇ ਦੇ ਐਮਐਲਏ ਜਾਂ ਮੰਤਰੀ ਦਾ ਧਿਆਨ ਦੀ ਨਹੀਂ ਪਿਆ, ਪਰ ਅੱਜ ਏਜੀਏ ਦੇ ਸੈਕਟਰੀ ਪੰਜਾਬ ਜਿਹੜੇ ਕਿ ਨਵਜੋਤ ਗਰੋਵਰ ਜੀ ਆ, ਉਹਨਾਂ ਦਾ ਧਿਆਨ ਜ਼ਰੂਰ ਪਿਆ ਗਿਆ ਅਤੇ ਅੱਜ ਉਹ ਆਪਣੇ ਕਾਫਲੇ ਦੇ ਨਾਲ ਇਸ ਭੈਣ ਕੋਲ ਆਏ ਨੇ। ਤੁਸੀਂ ਦੇਖ ਸਕਦੇ ਹੋ ਵੀ ਭੈਣ ਨੇ ਚਾਹ ਬਣਾ ਕੇ ਪਿਆਈ ਆ ਭਰਾਵਾਂ ਨੂੰ ਅਤੇ ਬੜੀ ਵੱਡੀ ਮਾਣ ਵਾਲੀ ਗੱਲ ਹੈ ਵੀ ਜਿੱਥੇ ਹਲਕੇ ਦੇ ਐਮਐਲਏ ਜਾਂ ਹਲਕੇ ਦੇ ਮੰਤਰੀ ਨੂੰ ਆਉਣਾ ਚਾਹੀਦਾ ਸੀ, ਉੱਥੇ ਏਜੀਏ ਦੇ ਜਿਹੜੇ ਕਿ ਪੰਜਾਬ ਸੈਕਟਰੀ ਨੇ ਸਪੋਰਟਸ ਦੇ ਨਵਜੋਤ ਗਰੋਵਰ ਜੀ, ਉਹ ਉੱਥੇ ਆਏ ਨੇ ਅਤੇ ਭੈਣ ਦਾ ਦੁੱਖ ਵੀ ਸੁਣਿਆ। ਤੁਸੀਂ ਦੇਖ ਸਕਦੇ ਹੋ ਭੈਣ ਨੇ ਗਲ ਵਿੱਚ ਮੈਡਲ ਪਾ ਕੇ ਆਪਣੇ ਦੁੱਖ ਸੁਣਾਇਆ ਅਤੇ ਭੈਣ ਵੱਲੋਂ ਚਾਹ ਵੀ ਬਣਾਈ ਗਈ ਆ। ਗੱਲਬਾਤ ਵੀ ਕਰਾਂਗੇ ਭਾਈ ਦੇ ਨਾਲ, ਪੁੱਛਾਂਗੇ ਸਾਰਾ ਮਾਮਲਾ ਕਿਸ ਤਰ੍ਹਾਂ ਜਿਹੜਾ ਧਿਆਨ ਵਿੱਚ ਲਿਆਂਦਾ ਗਿਆ, ਕਿਉਂਕਿ ਹਮੇਸ਼ਾ ਪਨੀਤ ਕੌਰ ਨੂੰ ਆਸ ਸੀ ਵੀ ਪੰਜਾਬ ਦੀ ਖਿਡਾਰਨ ਆ, ਬਣਦਾ ਮਾਨ ਸਨਮਾਨ ਮਿਲਣਾ ਚਾਹੀਦਾ ਸੀ, ਪਰ ਬਣਦਾ ਮਾਨ ਸਨਮਾਨ ਨਹੀਂ ਮਿਲਿਆ। ਪਰ ਕੀ ਲੱਗਦਾ ਹੁਣ ਜਿਹੜੇ ਸਰਦਾਰ ਗਰੋਵਰ ਸਿੰਘ ਇੱਥੇ ਆਏ ਨੇ, ਲੱਗਦਾ ਵੀ ਇਹ ਜਿਹੜੀ ਗੱਲ ਹੁਣ ਸਰਕਾਰ ਤੱਕ ਭਗਵੰਤ ਸਿੰਘ ਮਾਨ ਤੱਕ ਜ਼ਰੂਰ ਪਹੁੰਚਾਉਣਗੇ। ਭੈਣ ਨਾਲ ਵੀ ਗੱਲਬਾਤ ਕਰਾਂਗੇ। ਭੈਣ, ਕਿਸ ਤਰ੍ਹਾਂ ਦੀ ਆ ਸੁਪਨਾ? ਕਹਿੰਦੇ ਸੀ ਵੀ ਕੋਈ ਨਾ ਕੋਈ ਸਰਕਾਰੀ ਦੇ MLA ਮੰਤਰੀ ਆਉਣ, MLA ਸਾਹਿਬ ਤੇ ਨਹੀਂ ਆਏ, ਪਰ ਭਾਈ ਗਰੋਵਰ ਜੀ ਆ ਗਏ ਨੇ, ਇਹ ਵੀ ਆਮ ਆਦਮੀ ਪਾਰਟੀ ਸੈਕਟਰੀ ਪੰਜਾਬ ਨੇ। ਕੀ ਕਹਿਣਾ ਚਾਹੋਗੇ?
ਸਰ, ਬਹੁਤ ਬਹੁਤ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਜੇ ਆਏ ਆ। ਮੈਂ ਕਹਿੰਦੀ ਮੇਰੀ ਉਸ ਟਾਈਮ ਦੀ ਜਿਹੜੀ ਮਿਹਨਤ ਹੋਊਗੀ, ਸਾਰੇ ਲੋਕ ਤਾਨੇ ਮਾਰਦੇ ਸੀ ਕਿ ਕੀ ਤੁਸੀਂ ਕਰੀ ਜਾਂਦੇ ਹੋ, ਹਨਾ, ਅੱਜ ਤੱਕ ਤੁਹਾਨੂੰ ਕਿਸੇ ਲਾਇਕ ਨਹੀਂ ਸਰਕਾਰ ਨੇ ਸਮਝਣਾ ਹੈਗਾ। ਪਰ ਮੈਂ ਕਹਿੰਦੀ ਆ ਕਿ ਮੇਰੀ ਜੇ ਮਿਹਨਤ ਕੀਤੀ ਹੋਈ ਤੇ ਉਹ ਵਾਹਿਗੁਰੂ ਨੇ ਸਭ ਦੇ ਸਾਹਮਣੇ ਲਿਆਂਦੀ ਹੈਗੀ ਆ। ਮੈਂ ਪਲ ਪਲ ਵਿੱਚ ਆਪਣੀ ਸਿਰਫ ਗਰਾਊਂਡਾਂ ਵਾਸਤੇ ਕੀਤਾ ਜੋ ਕੁਛ ਕੀਤਾ, ਕਦੀ ਮੈਂ ਖੇਡਣ ਗਈ, ਕਦੀ ਨਹੀਂ ਖੇਡਣ ਗਈ, ਪਰ ਮੈਂ ਕਹਿੰਦੀ ਆ ਕਿ ਅੱਜ ਮੇਰੇ ਪਰਮਾਤਮਾ ਨੇ ਉਹ ਮੇਲ ਮਿਲਾਇਆ ਵਾ, ਸਬੱਬ ਬਣਾਇਆ ਹੈਗਾ ਵਾ।
ਅਸੀਂ ਦੇਖਿਆ ਜਦੋਂ ਤੁਸੀਂ ਭਾਈ ਨੂੰ ਸਰਟੀਫਿਕੇਟ ਦਿਖਾ ਰਹੇ ਸੀ, ਮੈਡਲ ਦਿਖਾ ਰਹੇ ਸੀ, ਅੱਖਾਂ ਨਰਮ ਹੋ ਗਈਆਂ ਸੀ, ਅੱਖਾਂ 'ਚੋਂ ਪਾਣੀ ਕਿ ਹੰਝੂ ਆ ਗਏ ਸੀ। ਇਹ ਖੁਸ਼ੀ ਦੇ ਹੰਝੂ ਜਿਹੜੇ ਕਾਹਦੇ ਸੀ ਇਹ ਚੀਜ਼?
ਸਰ, ਮੈਨੂੰ ਸਭ ਤੋਂ ਵੱਡੀ ਗੱਲ ਧੰਨਵਾਦ ਇਹਨਾਂ ਦਾ ਕਿ ਇਹ ਮੈਨੂੰ ਸੁਣਨ ਤਾਂ ਆਏ ਹੈਗੇ ਆ, ਹਨਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਭਾਜੀ ਨੇ ਅੱਜ ਕੰਜਕਾਂ ਨੇ ਬੜਾ ਵੱਡਾ ਪੁੰਨ ਵਾਲਾ ਕੰਮ ਕੀਤਾ, ਅੱਜ ਕੰਜਕ ਨੂੰ ਖੁਸ਼ ਕੀਤਾ ਵਾ। ਪਰਮਾਤਮਾ ਇਹਨਾਂ ਤੇ ਕਿਰਪਾ ਕਰੇ ਤੇ ਸਾਡੇ ਵੀਰ ਨੂੰ ਹੋਰ ਵੱਡਾ ਅਹੁਦਾ ਮਿਲੇ, ਕਿਉਂਕਿ ਜਿਹੜੇ ਕੰਮ ਮੈਂ ਬਾਰ-ਬਾਰ ਸਵਾਲ ਕਰੂੰਗਾ ਵੀ ਬਾਰ-ਬਾਰ ਜਿਹੜੇ ਗੱਲਾਂ ਵੀ ਜਿਹੜੇ ਕੰਮ MLA cabinet ਮੰਤਰੀਆਂ ਨੂੰ ਕਰਨੇ ਚਾਹੀਦੇ ਸੀ, ਅੱਜ ਨਵਜੋਤ ਭਾਈ ਨੇ ਕੀਤਾ ਵਾ। ਬਹੁਤ ਵਧੀਆ ਇਨਸਾਨ ਨੇ। ਕਿ ਲੱਗਦਾ ਨਹੀਂ ਸੀ ਇੱਥੋਂ ਬੜੀਆਂ ਗੱਡੀਆਂ ਲੰਘ ਗਈਆਂ ਸੀ ਤੇ ਤੁਹਾਡੇ ਮਨ 'ਚ ਸੁਪਨਾ ਆਉਂਦਾ ਸੀ ਵੀ ਗੱਡੀਆਂ ਹੂਟਰ ਮਾਰ ਕੇ ਗਾਂਹ ਲੰਘ ਜਾਂਦੀਆਂ ਨੇ, ਕਦੀ ਖਲੋਂਦੇ ਨਹੀਂ ਆ। ਅੱਜ ਭਾਈ ਨੇ ਆਪਣੇ ਕਾਫਲੇ ਨਾਲ ਗੱਡੀਆਂ ਖੜਾ ਕੇ ਤੁਹਾਡੇ ਕੋਲ ਚਾਹ ਵੀ ਪੀਤੀ ਤੇ ਤੁਹਾਡਾ ਦੁੱਖ ਵੀ ਸੁਣਿਆ ਅੱਜ।
ਸਰ, ਬਹੁਤ ਬਹੁਤ ਧੰਨਵਾਦ। ਇੱਥੇ ਗੱਡੀਆਂ ਵੀਰੇ ਖਲੋਂਦੀਆਂ ਹੁੰਦੀਆਂ ਸੀਗੀਆਂ ਤਾਂ ਹਮੇਸ਼ਾ ਪੰਜਾਬ ਸਰਕਾਰ ਲਿਖਿਆ ਹੁੰਦਾ ਸੀਗਾ। ਮੈਨੂੰ ਇਹ ਹੁੰਦਾ ਸੀ ਕਿਤੇ ਕੋਈ ਆਊਗਾ ਹੀ ਕੋਈ। ਬਹੁਤ ਬਹੁਤ ਧੰਨਵਾਦ, ਮੈਂ ਬਿਆਨ ਨਹੀਂ ਕਰ ਸਕਦੀ ਵੀਰੇ, ਮੈਨੂੰ ਖੁਸ਼ੀ ਆ ਤੇ ਇਹ ਹੈਗਾ ਕਿ ਕੋਈ ਸੁਣਨ ਵਾਸਤੇ ਮੈਨੂੰ ਪਰਮਾਤਮਾ ਨੇ ਭੇਜਿਆ।
ਮੈਂ ਤੁਹਾਡੀ ਇਹ ਤੁਸੀਂ ਦੇਖਣਾ, ਮੈਨੂੰ 10,000% ਯਕੀਨ ਹੈ ਸਾਡੇ ਮੁੱਖ ਮੰਤਰੀ ਸਾਹਿਬ ਇਹ ਵੀਡੀਓ ਤੁਹਾਡੀ ਜ਼ਰੂਰ ਦੇਖਣਗੇ, ਉਹਨਾਂ ਦੇ ਧਿਆਨ 'ਚ ਵੀ ਲੈ ਕੇ ਆਵਾਂਗਾ ਤੇ ਜਦੋਂ ਅੰਮ੍ਰਿਤਸਰ ਆਏ ਤੇ ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਮਿਲਾਵਾਂਗਾ ਵੀ।
ਇਸ ਤਰ੍ਹਾਂ ਜਦੋਂ ਐਡਾ ਵੱਡਾ ਭਾਈ ਨੇ ਪ੍ਰੋਮਿਸ ਕਰਤਾ ਵੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਆਉਣਗੇ, ਕਿਉਂਕਿ ਜਿਨ੍ਹਾਂ ਨੇ ਕਿਹਾ ਵੀ ਆਮ ਆਦਮੀ ਪਾਰਟੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ, ਕਿਸ ਤਰ੍ਹਾਂ ਦੇ ਦਿਓ ਚੀਜ਼ ਨੂੰ ਲੈ ਕੇ?
ਬਹੁਤ ਸਰ ਧੰਨਵਾਦ। ਮੈਂ ਬਿਆਨ ਨਹੀਂ ਕਰ ਸਕਦੀ, ਆਪਣੇ ਸ਼ਬਦਾਂ ਨੂੰ ਨਹੀਂ ਬਿਆਨ ਕਰ ਸਕਦੀ ਕਿ ਮੈਨੂੰ ਸਭ ਤੋਂ ਵੱਡੀ ਉਪਲਬਧੀ ਇਹੋ ਹੀ ਹੈਗੀ ਹੈ ਕਿ ਮੈਨੂੰ ਮਿਲਣ ਵਾਸਤੇ ਆਏ ਹੈਗੇ ਆ, ਹਨਾ। ਵੀਰ ਜੀ ਦੀ ਸਭ ਤੋਂ, ਮੈਂ ਕਹਿੰਦੀ ਆ ਸਭ ਤੋਂ ਵੱਡਾ ਧੰਨਵਾਦ ਆ ਕਿ ਮਿਲਣ ਵਾਸਤੇ ਆਏ ਆ, ਮੈਨੂੰ ਸੁਣ ਹੀ ਲਿਆ, ਮੈਨੂੰ ਇੰਨੀ ਬੜੀ ਵਧੀਆ ਲੱਗਾ ਚੀਜ਼।
ਅਸੀਂ ਦੇਖਿਆ ਅਲੱਗ-ਅਲੱਗ ਦੁਕਾਨਾਂ ਵਾਲੇ ਸਾਰੇ ਦੇਖ ਰਹੇ ਨੇ, ਜਦੋਂ ਐਡਾ ਵੱਡਾ ਕਾਫਲਾ ਆਇਆ, ਨਾਲ ਪਾਇਲਟ ਗੱਡੀਆਂ ਨੇ, ਨਾਲ ਗਨਮੈਨ ਨੇ, ਤੇ ਲੋਕ ਸ਼ਾਇਦ ਦੇਖ ਰਹੇ ਵੀ ਪਤਾ ਨਹੀਂ ਪਨੀਤ ਕੌਰ ਕੌਣ ਆ ਗਿਆ, ਪੁਲਿਸ ਆ ਗਈ, ਏਡੇ ਵੱਡੇ ਅਧਿਕਾਰੀ ਆ ਗਏ ਨੇ, ਕੀ ਗੱਲ ਹੋ ਗਈ ਆ। ਲੋਕਾਂ ਦਾ ਧਿਆਨ ਤੁਹਾਡੇ ਵੱਲ ਆ।
ਸਰ, ਇਹਨਾਂ ਨੂੰ ਪਤਾ ਇੱਕ ਦਿਨ ਕੀ ਉਮੀਦ ਸੀਗੀ ਸਭ ਨੂੰ ਕਿ ਕੋਈ ਨਾ ਕੋਈ ਪੁਨੀਤ ਆਊਗਾ, ਕੋਈ ਗੱਲ ਨਹੀਂ, ਕੋਈ ਨਾ ਕੋਈ ਆਊਗਾ। ਮੈਨੂੰ ਹਮੇਸ਼ਾ ਇਹਨਾਂ ਸਭ ਨੇ ਭਰੋਸਾ ਦਵਾਇਆ ਕਿ ਤੈਨੂੰ ਮਿਲਣ ਵਾਸਤੇ ਕੋਈ ਨਾ ਕੋਈ ਤੇਰੀ ਸਪੋਰਟ ਕਰਨ ਵਾਸਤੇ ਜ਼ਰੂਰ ਉਤਰੂਗਾ। ਪਰਮਾਤਮਾ ਨੇ, ਮੈਂ ਇਹੋ ਕਹਿੰਦੀ ਹਾਂ, ਅੱਜ ਉਹ ਟਾਈਮ ਆਇਆ ਜਦੋਂ ਮੇਰੀ ਸੁਣੀ ਗਈ ਆ। ਮੈਂ ਕਹਿੰਦੀ ਹਾਂ ਇਹਨਾਂ ਦੇ ਥਰੂ ਹੀ ਮੇਰੀ ਸੁਣੀ ਗਈ ਆ। ਮੇਰਾ ਭਾਜੀ, ਮੈਂ ਦੁੱਖ ਨਹੀਂ ਸੀ ਬਿਆਨ ਕਰ ਸਕਦੀ ਵੀਰੇ। ਐਵਰੀ ਡੇ ਮੈਨੂੰ ਪਿੰਡੋਂ ਫੋਨ ਆਉਂਦਾ ਆ ਕਿ ਆਹ ਤੰਗ ਕਰਦਾ ਪਿਆ, ਇਸ ਤਰ੍ਹਾਂ ਹੁੰਦਾ ਪਿਆ, ਕਿਉਂਕਿ ਜਿੰਨਾ ਕੋਲੋਂ ਕਿਤੇ ਨਾ ਕਿਤੇ ਪੈਸੇ ਚੱਕੇ ਹੁੰਦੇ ਨਾ, ਸਾਡਾ ਉਹ ਵੀ ਨਹੀਂ ਈਦ ਨਹੀਂ ਹੈਗੀ। ਮੈਂ ਕਦੀ ਬਿਆਨ ਨਹੀਂ ਕਰ ਸਕਦੀ ਸੋਸ਼ਲ ਮੀਡੀਆ ਤੇ ਕਿ ਮੈਂ ਫਿਰ ਵੀ ਆਪਣੇ ਸਵੇਰੇ ਆਪਣੇ ਆਪ ਨੂੰ ਗਟਸ ਨਾਲ ਠਾਲਦੀ ਹਾਂ ਕਿ ਕੋਈ ਗੱਲ ਨਹੀਂ, ਇੱਕ ਦਿਨ ਸਾਰਾ ਕੁਝ ਖਤਮ ਕਰ ਦੇਣਾ ਮੈਂ।
ਨਹੀਂ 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 ਨਹੀਂ, ਠੀਕ ਹੋਏਗਾ। ਅੱਜ ਮਹਾਰਾਜ ਨੇ ਟਾਈਮ ਦਿੱਤਾ, ਕੋਈ ਗੱਲ ਨਹੀਂ।
ਪੁਨੀਤ, ਕੀ ਲੱਗਦਾ ਸੀ ਵੀ ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਵੀ ਮੈਨੂੰ ਲੱਗਦਾ ਆਪਣੀ ਜ਼ਿੰਦਗੀ ਜਿਹੜੇ ਮੈਂ 20 ਸਾਲ ਸਪੋਰਟਸ 'ਚ ਲਗਾਏ ਨੇ, ਲੱਗਦਾ ਬੇਕਾਰ ਹੋ ਗਏ ਨੇ, ਕਿ ਲੱਗਦਾ ਅੱਜ ਗੱਲ ਝੂਠੀ ਲੱਗ ਰਹੀ ਹੈ, ਕਿਉਂਕਿ ਤੁਹਾਡੀ ਗੱਲ ਜਿਹੜੀ ਆ, ਤੁਹਾਡੀ ਆਵਾਜ਼ ਮੁੱਖ ਮੰਤਰੀ ਪੰਜਾਬ ਤੱਕ ਪਹੁੰਚਾਈ ਜਾਊਗੀ?
ਸਰ, 2004 ਤੋਂ ਮੈਂ ਖੇਡਣ ਡਈ ਸੀ ਵੀਰੇ, ਤੇ ਅੱਜ ਮੈਂ 28 29 ਸਾਲ ਦੀ ਹੋ ਗਈ ਹਾਂ। ਸਾਰੇ ਜਾਣੇ ਤਾਨੇ ਦਿੰਦੇ ਆ ਕਿ ਕੋਈ ਗੱਲ ਨਹੀਂ ਹਨਾ, ਵਿਆਹ ਕਰੋ ਤੇ ਘਰ ਭੇਜੋ। ਰਿਸ਼ਤੇਦਾਰ, ਖਾਸ ਕਰਕੇ ਮੇਰਾ ਪੇਰੈਂਟਸ ਇਹ ਸਪੋਰਟ ਨਹੀਂ ਕਰਦੇ ਹੈਗੇ। ਉਹ ਕਹਿੰਦੇ ਤੂੰ ਆਪਣੀ ਜ਼ਿੰਦਗੀ ਜੀ, ਕੋਈ ਗੱਲ ਨਹੀਂ, ਇੱਕ ਦਿਨ ਖੇਡ ਕੇ ਤੂੰ ਬਹੁਤ ਵਧੀਆ ਲੈਵਲ ਪ੍ਰਾਪਤ ਕਰਨਾ ਵਾ। ਹਮੇਸ਼ਾ ਮੇਰੇ ਘਰਦਿਆਂ ਨੇ ਸਪੋਰਟ ਕੀਤਾ, ਪਰ ਆਸ-ਪਾਸ ਜਿਸ ਤਰ੍ਹਾਂ ਰਿਸ਼ਤੇਦਾਰ ਕਈ ਵਾਰ ਕਹਿ ਜਾਂਦੇ ਹੈਗੇ ਆ ਕਿ ਵਿਆਹ ਕਰੋ ਹੁਣ, ਕੋਈ ਗੱਲ ਨਹੀਂ। ਪਰ ਮੇਰੇ ਪਿਓ ਨੂੰ ਮੇਰੇ ਹਮੇਸ਼ਾ ਸੁਪਨੇ ਸਾਕਾਰ ਕਰਨ ਦਾ ਸੀਗਾ ਕਿ ਕੋਈ ਗੱਲ ਨਹੀਂ ਬੱਚੇ ਖੇਡ, ਪਰ ਮੈਨੂੰ ਪਿੱਛੋਂ ਹਾਲਾਤ ਨਹੀਂ ਸੀ ਦਿਖਣ ਡੇ ਕਿ ਨਹੀਂ ਹੈਗਾ। ਫਿਰ ਮੈਨੂੰ ਆਪਣਾ ਕੰਮ ਕਰਨਾ ਪਿਆ ਕਿ ਮੈਂ ਆਪਣਾ ਕੰਮ ਇੱਕ ਦਿਨ ਕਰ ਲੈਂਦੀ ਹਾਂ, ਦੇਖਦੀ ਹਾਂ।
ਸਾਡੇ ਨਾ ਇੱਥੇ ਮੈਡਮ ਡੀਸੀ ਜਿਹੜੇ ਨਾ, ਬਹੁਤ ਐਨਰਜੈਟਿਕ ਲੇਡੀ ਨੇ। ਮੈਂ ਮੈਡਮ ਡੀਸੀ ਦੇ ਧਿਆਨ 'ਚ ਵੀ ਲੈ ਕੇ ਆਵਾਂਗਾ, ਉਹ ਕੋਸ਼ਿਸ਼ ਕਰਾਂਗਾ ਕਿ ਮੈਡਮ ਡੀਸੀ ਨੂੰ ਇਹਨਾਂ ਨੂੰ ਮਿਲਾਵਾਂ ਵੀ, ਇੱਥੇ ਲੈ ਕੇ ਆਵਾਂ ਤੇ ਜਾਂ ਇਹਨਾਂ ਨੂੰ ਉੱਥੇ ਲੈ ਕੇ ਜਾਵਾਂ, ਕਿਉਂਕਿ ਮੈਡਮ ਡੀਸੀ ਦਾ ਵੀ ਸਾਡੇ ਦਾ ਵਿਜ਼ਨ ਬੜਾ ਅੱਛਾ, ਉਹ ਵੀ ਸਾਡੀ ਧੀ ਹੈ ਪੰਜਾਬ ਦੀ, ਬੜੀ ਅੱਛੀ ਚੇਅਰ 'ਤੇ ਬੈਠੇ ਨੇ ਤੇ ਮੈਨੂੰ ਆਸ ਹੈ ਕਿ ਇਹਦਾ ਕੋਈ ਨਾ ਕੋਈ ਉਹ ਵੀ ਹੀਲਾ ਵਸੀਲਾ ਕੋਈ ਨਾ ਕੋਈ ਕਰਨਗੇ।
ਬਿਲਕੁਲ ਜੀ। ਕੀ ਲੱਗਦਾ ਨਹੀਂ ਅਸੀਂ ਅੱਜ ਕੰਜਕਾਂ ਪੂਜਦੇ ਆ, ਕਹਿੰਦੇ ਧੀਆਂ ਨੂੰ ਖੁਸ਼ ਕਰਦੇ ਆ ਅੱਜ, ਕੀ ਲੱਗਦਾ ਨਹੀਂ ਇਹ ਧੀਆਂ ਨੂੰ ਵੱਡਾ ਅੱਜ ਤੋਹਫਾ ਮਿਲ ਗਿਆ ਵਾ ਭਰਾ ਵੱਲੋਂ ਅੱਜ ਹੈ?
ਹਾਂਜੀ ਸਰ, ਮੈਂ ਇਹੋ ਕਹਿੰਦੀ ਹਾਂ ਕਿ ਅੱਜ ਦਿਨ ਸੀਗਾ ਮਹਾਮਾਈ ਦਾ, ਪਰ ਮਹਾਰਾਜ ਇਹਨਾਂ ਤੇ ਬਹੁਤ ਕਿਰਪਾ ਕਰੇ ਸੱਚੇ ਪਾਤਸ਼ਾਹ।
ਲਿਆਓ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਭੈਣ ਕੋਲ ਲਫ਼ਜ਼ ਨਹੀਂ ਮਿਲ ਰਹੇ। ਭੈਣ ਨੇ ਧੰਨਵਾਦ ਕੀਤਾ ਬਾਰ-ਬਾਰ ਭਰਾ ਦਾ ਤੇ ਭੈਣ ਕੋਲ ਲਫ਼ਜ਼ ਮੁੱਕ ਗਏ, ਖੁਸ਼ੀ ਦੇ ਨਾਲ ਭੈਣ ਦੇ ਅੱਖਾਂ 'ਚ ਅੱਥਰੂ ਆ ਰਹੇ ਨੇ। ਅਸੀਂ ਵੀ ਨਵਜੋਤ ਭਾਈ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ, ਇੱਥੇ ਆ ਕੇ ਭੈਣ ਨੂੰ ਮਾਨ ਸਨਮਾਨ ਦਿੱਤਾ। ਬਹੁਤ ਵੱਡੀ ਗੱਲ ਹੈ ਚੀਜ਼ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਵੀ ਅੱਜ ਦਿਨ ਕੰਜਕਾਂ ਦਾ ਵੀ ਆ ਅਤੇ ਇੱਕ ਭੈਣ ਨੂੰ ਤੋਹਫਾ ਦਿੱਤਾ ਗਿਆ ਵਾ। ਵਾਹ ਜੀ ਵਾਹ, ਸਰੋਪਾ ਪਾ ਕੇ ਸਨਮਾਨਿਤ ਵੀ ਕੀਤਾ ਜਾਊਗਾ। ਤੁਸੀਂ ਦੇਖ ਸਕਦੇ ਹੋ ਵੱਡੀ ਆ ਲਓ ਵੱਡੀ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਗੁਰੂ ਸਾਹਿਬ ਦੀ ਸਰੂਪ ਦਿੱਤਾ ਜਾ ਰਿਹਾ, ਸਰੋਪਾ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ ਇਸ ਧੀ ਨੂੰ। ਹਮੇਸ਼ਾ ਭੈਣ ਦਾ ਮਨ 'ਚ ਗੁੱਸਾ ਗਿਲਾ ਹੁੰਦਾ ਸੀ, ਹਮੇਸ਼ਾ ਦੁੱਖ ਰਹਿੰਦਾ ਸੀ ਵੀ ਅੱਜ ਤੱਕ ਕਿਸੇ ਨੇ ਸਨਮਾਨਿਤ ਨਹੀਂ ਕੀਤਾ, ਪਰ ਅੱਜ ਮੈਂ ਕਹਿੰਦਾ ਗੁਰੂ ਸਾਹਿਬ ਨੇ ਅਤੋਟ ਕਿਰਪਾ ਕਰ ਦਿੱਤੀ ਗਈ ਆ। ਅੱਜ ਸਰੋਪਾ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ, ਵੱਡਾ ਮਾਣ ਕੀਤਾ ਜਾ ਰਿਹਾ ਇਸ ਧੀ ਦਾ। ਹਲਕਾ ਅਟਾਰੀ ਦੀ ਰਹਿਣ ਵਾਲੀ ਧੀ ਆ ਇਹ, ਪਰ ਹਲਕੇ ਦੇ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਦਾ ਅੰਮ੍ਰਿਤਸਰ ਦੀ ਰਹਿਣ ਵਾਲੀ ਆ। ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਆ, ਬਹੁਤ ਵੱਡਾ ਮਾਣ ਦਿੱਤਾ।
ਹਮੇਸ਼ਾ ਪੁਨੀਤ ਦੇ ਮਨ 'ਚ ਇਹ ਰਾਸ਼ ਰਹਿੰਦਾ ਸੀ, ਹਮੇਸ਼ਾ ਰੋਸ ਰਹਿੰਦਾ ਸੀ ਵੀ ਅੱਜ ਤੱਕ ਕਿਸੇ ਨੇ ਮਾਨ ਸਨਮਾਨ ਨਹੀਂ ਕੀਤਾ। ਲੱਗਦਾ ਸਾਰੇ ਗੁੱਸੇ ਗਿਲੇ ਅੱਜ ਭਾਈ ਨੇ ਦੂਰ ਕਰਤੇ ਆ।
ਕਰਦੇ ਭਾਜੀ, ਕਰਦੇ ਕਰਦੇ ਆ।
ਹੈਂ?
ਮੈਨੂੰ ਮੈਂ ਮਾਣ ਨਾਲ ਕਹਿ ਸਕਦੀ ਹਾਂ ਹੁਣ ਕਿ ਹਾਂ, ਨਵਜੋਤ ਭਾਈ ਮੈਨੂੰ ਸੁਣਨ ਵਾਸਤੇ ਆਏ ਆ। ਤੁਹਾਡਾ ਵੀਰੇ ਬਹੁਤ ਬਹੁਤ ਧੰਨਵਾਦ, ਮੈਂ ਲਫ਼ਜ਼ ਨਹੀਂ ਕਹਿ ਸਕਦੀ।
ਨਹੀਂ, ਚਲੋ ਮਹਾਰਾਜ ਕਿਰਪਾ ਕਰੇ, ਵਧੀਆ ਹੈ।
ਕੀ ਲੱਗਦਾ ਵੀ ਅੱਜ ਵੀ ਆਮ ਆਦਮੀ ਪਾਰਟੀ ਜਿਵੇਂ ਕਹਿੰਦੀ ਹੈ ਵੀ ਆਮ ਲੋਕਾਂ ਦੀ ਸਰਕਾਰ ਹੈ, ਆਮ ਪਾਰਟੀ ਆਮ ਘਰਾਂ ਦੇ ਬੱਚਿਆਂ ਦੇ, ਆਮ ਨੌਜਵਾਨਾਂ ਦੀ ਆਵਾਜ਼ ਸੁਣਦੀ ਆ, ਵਾਕਈ ਗੱਲ ਸੱਚ ਹੋ ਗਈ ਹੈ ਜੀ?
ਸੁਣੀ, ਮੈਂ ਕਹਿੰਦੀ ਹਾਂ ਜੇ ਤੁਸੀਂ ਹਮੇਸ਼ਾ ਹਰ ਗੱਡੀ ਭਾਈ ਸਰਕਾਰ ਪੰਜਾਬ ਸਰਕਾਰ ਲਿਖਿਆ ਮਿਲਦਾ ਹੁੰਦਾ ਸੀਗਾ ਮੈਨੂੰ, ਕਦੀ ਉਹ ਉੱਥੇ ਖੜੀ, ਕਦੀ ਉੱਥੇ ਖੜੀ, ਪਰ ਅੱਜ ਤੁਸੀਂ ਆਏ ਹੈਗੇ ਹੋ, ਚੇਚਾ ਮੇਰੇ ਕੋਲ ਆਏ ਹੈਗੇ ਹੋ।
ਮੈਂ ਕਿਹਾ ਤੁਸੀਂ ਜੇ ਵਾਹਿਗੁਰੂ ਨੇ ਚਾਹਿਆ, ਜੇ ਉਸ ਵਾਹਿਗੁਰੂ ਨੇ ਚਾਹਿਆ, ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਦਾ ਨੇਚਰ ਹੈ ਨਾ, ਬਹੁਤ ਹੰਬਲ, ਬਹੁਤ ਡਾਊਨ ਟੂ ਅਰਥ ਹੈ। ਤੁਸੀਂ ਦੇਖਣਾ ਜੇ ਸਾਡੀ ਆਵਾਜ਼ ਸੁਣੀ, ਮੇਰੀ ਚਾਹੇ ਕਹਿਣ ਦੀ ਲੋੜ ਪਵੇ ਨਾ ਪਵੇ, ਉਹ ਆਪ ਇਹਦੇ ਕੋਲ ਆਉਣਗੇ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ। ਵੱਡੀ ਗੱਲ ਕਹਿ ਰਹੇ ਨੇ, ਕਹਿੰਦੇ ਮੁੱਖ ਮੰਤਰੀ ਸਾਹਿਬ ਆ ਕੇ ਤੁਹਾਡੇ ਕੋਲ ਚਾਹ ਪੀ ਕੇ ਜਾਣਗੇ। ਪੁਨੀਤ,
ਬਹੁਤ ਧੰਨਵਾਦ ਹੋਊਗਾ ਉਸ ਦਿਨ।
ਇਹ ਲੱਗਦਾ ਨਹੀਂ ਕਿ ਸੁਪਨਾ ਜਿਹਾ ਲੱਗ ਰਿਹਾ ਕਿ ਹਜੇ ਵੀ ਮਨ 'ਚ ਵਿਸ਼ਵਾਸ ਹੋ ਰਿਹਾ ਵੀ ਇਹ ਕੰਮ ਵਾਕਈ ਸੱਚ ਹੋਇਆ?
ਮੈਂ ਬਲੀਵ ਨਹੀਂ ਭਾਜੀ ਕਰ ਪਾਉਂਦੀ, ਜਿਸ ਦਿਨ ਕੱਲ ਮੈਨੂੰ ਆਣ ਕੇ ਵੀਰੇ ਨੇ ਦੱਸਿਆ ਸੀਗਾ ਕਿ ਤੁਹਾਨੂੰ ਮਤਲਬ ਮਿਲਣ ਵਾਸਤੇ ਆਉਣਾ, ਮੈਨੂੰ ਸਮਝ ਨਹੀਂ ਲੱਗਣ ਡਈ ਕਿ ਇੱਥੇ ਮੇਰੇ ਕੋਲ ਹੈਗਾ ਕੀ ਆ। ਇੰਨਾ ਮੈਂ ਕੈਪੇਬਲ ਨਹੀਂ ਹੈਗੀ ਕਿ ਮੈਂ ਕੁਝ ਖਵਾ ਸਕਾਂ ਜਾਂ ਕਿਸ ਤਰ੍ਹਾਂ ਵਾ, ਤੇ ਮੇਰੇ ਮਾਈਂਡ 'ਚ ਇਹੋ ਚੱਲਦਾ ਰਿਹਾ।
ਨਹੀਂ ਨਹੀਂ ਨਹੀਂ, ਚਾਹ ਬਹੁਤ ਵਧੀਆ ਤੂੰ ਪਿਆਈ। ਨਹੀਂ ਗੱਲ ਨਹੀਂ, ਐਸੀ ਕੋਈ ਗੱਲ ਨਹੀਂ। ਚਲੋ ਮਹਾਰਾਜ ਕਿਰਪਾ ਕਰੇ। ਅਸੀਂ ਹੁਣ ਕੋਸ਼ਿਸ਼ ਕਰਿਆ ਕਰਾਂਗੇ, ਜਦੋਂ ਲੰਘਿਆ ਕਰਾਂਗੇ ਭੈਣ ਕੋ ਚਾਹ ਪੀ ਕੇ ਜਾਇਆ ਕਰਾਂਗੇ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਵੀ ਵੱਡੇ ਭਰਾ ਵਾਂਗੂ ਭੈਣ ਨੂੰ ਆਸ਼ੀਰਵਾਦ ਦਿੱਤਾ ਵਾ, ਭੈਣ ਨੂੰ ਪਿਆਰ ਦਿੱਤਾ ਵਾ। ਨਵਜੋਤ ਭਾਜੀ, ਅੱਜ ਵੱਡੀ ਸੋਹਣੀ ਗੱਲ ਕੀਤੀ। ਅੱਜ ਹਮੇਸ਼ਾ ਜਿਵੇਂ ਆਮ ਆਦਮੀ ਪਾਰਟੀ ਗੱਲ ਕਹਿੰਦੇ ਵੀ ਆਮ ਲੋਕਾਂ ਦੀ ਸਰਕਾਰ ਆ, ਅੱਜ ਤੁਸੀਂ ਕਰਕੇ ਵਿਖਾਤਾ, ਬੜਾ ਮਨ ਖੁਸ਼ ਹੋਇਆ। ਇਹ ਧੀ ਨੂੰ ਹਮੇਸ਼ਾ ਆਸ ਹੁੰਦੀ ਸੀ, ਖਾਸ ਕਰਕੇ ਸਰਕਾਰਾਂ ਨਾਲ ਬੜੀ ਨਾਰਾਜ਼ਗੀ ਹੁੰਦੀ ਸੀ, ਪਰ ਮੈਨੂੰ ਲੱਗਦਾ ਸਾਰੀਆਂ ਨਾਰਾਜ਼ਗੀਆਂ ਦੂਰ ਹੋ ਗਈਆਂ ਜੀ।
ਅੱਜ ਸਮਝ ਲਓ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕ ਨੁਮਾਇੰਦਾ ਨਹੀਂ, ਆਮ ਆਦਮੀ ਪਾਰਟੀ ਦਾ ਨਹੀਂ, ਇੱਕ ਇਹਦਾ ਵੱਡਾ ਭਰਾ ਬਣ ਕੇ ਮੈਂ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ। ਤੇ ਮੈਂ ਆਸ ਕਰਦਾ ਕਿ ਇਹ ਮੇਰੀ ਵੀਡੀਓ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮੇਰੀ ਵੀਡੀਓ ਉਹ ਪਰਿਵਾਰਾਂ ਤੱਕ ਜਾਏਗੀ ਜਿਹੜੇ ਪਰਿਵਾਰ ਦਾ ਦਿਲ ਹੁੰਦਾ ਕਿਸੇ ਲਈ ਕੁਝ ਕਰਨ ਦਾ। ਸੋਸ਼ਲ ਮੀਡੀਆ 'ਚ ਬੜੀ ਵੱਡੀ ਤਾਕਤ ਹੈ। ਅੱਜ ਸਾਡੀ ਧੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ, ਇੱਥੇ ਆ ਕੇ ਪਿਆਰ ਦਿਓ, ਆਸ਼ੀਰਵਾਦ ਦਿਓ ਕਿ ਉਹਨੂੰ ਲੱਗੇ ਕਿ ਆ ਸਾਰਾ ਅੰਮ੍ਰਿਤਸਰ ਮੇਰੇ ਲਈ ਪਰਿਵਾਰ ਬਣ ਕੇ ਖੜਾ ਹੋ ਗਿਆ, ਸਾਰਾ ਪੰਜਾਬ ਮੇਰੇ ਲਈ ਬਣ ਕੇ ਖੜਾ ਹੋ ਗਿਆ। ਜਿੰਨੇ ਮੇਰੇ ਆ ਵੀਡੀਓ ਜਿੰਨੇ ਬੰਦੇ ਸੁਣਨਗੇ, ਤੇ ਮੈਂ ਆਸ ਕਰਦਾ ਕਿ ਸਾਰੇ ਸਾਡੀ ਧੀ ਨੂੰ ਆਸ਼ੀਰਵਾਦ ਦੇ ਕੇ ਜਾਣਗੇ।
ਪਰ ਕਿਸ ਤਰ੍ਹਾਂ ਦੀ ਨਵਜੋਤ ਭਾਜੀ, ਹਮੇਸ਼ਾ ਮੁੱਖ ਮੰਤਰੀ ਪੰਜਾਬ ਕਹਿੰਦੇ ਨੇ ਵੀ ਆਮ ਲੋਕਾਂ ਦੀ ਸਰਕਾਰ ਆ, ਹਰ ਕਿਸੇ ਦੀ ਆਵਾਜ਼ ਸੁਣੀ ਜਾਂਦੀ ਆ, ਖਾਸ ਕਰਕੇ ਖਿਡਾਰੀਆਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਊ, ਪਰ ਸਾਡੇ ਪੰਜਾਬ ਦੀ ਧੀ ਆ, ਸਾਡੇ ਗੁਰੂ ਨਗਰੀ ਅੰਮ੍ਰਿਤਸਰ ਦੀ ਧੀ ਆ, ਇੰਨੇ ਗਲ 'ਚ ਮੈਡਲ ਪਾ ਕੇ ਚਾਹ ਬਣਾ ਰਹੀ ਆ ਪਿਛਲੇ ਕਈ ਮਹੀਨਿਆਂ ਤੋਂ, ਪਰ ਅੱਜ ਤੱਕ ਕਿਸੇ ਦਾ ਧਿਆਨ ਨਹੀਂ ਪਿਆ। ਇਹੋ ਕਾਫਲਾ ਜਦੋਂ ਲਾਹੌਰ ਵੱਲ ਤੱਕ ਜਾਂਦਾ ਵਾ, ਵਾਹਗਾ ਬਾਰਡਰ ਤੇ ਜਾਂਦਾ ਵਾ, ਚਾਹੇ ਵੱਡੇ ਮੰਤਰੀ ਜਾਂਦੇ ਨੇ, ਮੁੱਖ ਮੰਤਰੀ ਸਾਹਿਬ ਜਾਂਦੇ ਨੇ, ਪਰ ਅੱਜ ਤੱਕ ਕਿਸੇ ਨੇ ਖਿਲਾਰਿਆ ਨਹੀਂ ਆ। ਭੈਣ ਦਾ ਕਹਿਣਾ ਸੀ ਵੀ ਹੂਟਰ ਮਾਰਦੀਆਂ ਗੱਡੀਆਂ ਨੇ, ਕਦੋਂ ਵਿਸ਼ਵਾਸ ਆਊਗਾ ਵੀ ਇੱਥੇ ਗੱਡੀਆਂ ਖਿਲਾਰ, ਕਾਫਲਾ ਖਿਲਾਰ ਕੇ ਚਾਹ ਪੀ ਕੇ ਜਾਣਗੇ ਜਾਂ ਮੈਨੂੰ ਮਨ ਨੂੰ ਹੌਸਲਾ ਦੇ ਦੂੰ, ਪਰ ਤੁਸੀਂ ਵਾਅਦਾ ਪੂਰਾ ਕਰਤਾ ਜੀ।
ਚਲੋ ਮਤਲਬ ਇਹ ਸਾਡੀ ਭੈਣ ਨੂੰ ਖੁਸ਼ੀ ਮਿਲੀ ਹੈ, ਸਾਡੇ ਲਈ ਇਸ ਤੋਂ ਵੱਡੀ ਗੱਲ ਨਹੀਂ। ਅੱਜ ਕੰਜਕਾਂ ਦਾ ਦਿਨ ਹੈ ਤੇ ਮਹਾਮਾਈ ਦਾ ਦਿਨ ਹੈ, ਤੇ ਸਮਝ ਲਓ ਕਿ ਆਪਣੀ ਅਸੀਂ ਧੀ ਕੋ ਪਿਆਰ ਤੇ ਆਸ਼ੀਰਵਾਦ ਲੈਣ ਆਏ ਆ, ਤੇ ਮਹਾਰਾਜ ਨੇ ਚਾਹਿਆ, ਜੇ ਇਹਨਾਂ ਦਾ ਆਸ਼ੀਰਵਾਦ ਰਿਹਾ, ਤੇ ਜੇ ਮੰਤਰੀ ਜਾਂ ਕਹਿ ਰਹੇ ਨੇ ਸਾਡੇ ਤੇ ਆਸ਼ੀਰਵਾਦ ਹੋ ਜੇ, ਠੀਕ ਹੈ ਕਿ ਨਹੀਂ?
ਬਿਲਕੁਲ ਬਿਲਕੁਲ।
ਜੇ ਸਾਡੀਆਂ ਧੀਆਂ ਦਾ ਤੇ ਕੋਸ਼ਿਸ਼, ਜੇ ਸਾਡਾ ਹੀ ਅਸੀਂ ਵਕੀਲ ਤਗੜੇ ਹੋਈਏ ਤੇ ਸਾਡੀ ਭੈਣ ਨੂੰ ਅਸੀਂ ਹੋਰ ਅੱਛੇ ਮੁਕਾਮ ਤੇ ਲੈ ਕੇ ਜਾ ਸਕਦੇ ਹਾਂ।
ਤੇ ਬਿਲਕੁਲ ਜੀ, ਹਮੇਸ਼ਾ ਜਦੋਂ ਭੈਣਾਂ ਅਸੀਸਾਂ ਦਿੰਦੀਆਂ ਆਪਣੇ ਭਰਾ ਨੂੰ ਤੇ ਹਮੇਸ਼ਾ ਕਹਿੰਦੇ ਧੁਰ ਦੀ ਦਰਗਾਹ ਤੱਕ ਪਹੁੰਚਦੀਆਂ ਨੇ, ਤੇ ਮੈਨੂੰ ਲੱਗਦਾ ਵਾਕਈ ਅਸੀਸਾਂ ਲੱਗਣਗੀਆਂ ਤੁਹਾਨੂੰ ਤੇ ਸ਼ਾਇਦ ਤੁਸੀਂ ਆਉਣ ਵਾਲੇ ਸਮੇਂ 'ਚ ਮੰਤਰੀ, ਕੈਬਨਿਟ ਮੰਤਰੀ ਜ਼ਰੂਰ ਬਣੋਗੇ।
ਕਿਸੇ ਚੀਜ਼ ਦੀ ਮੈਂ ਅੱਜ ਨੰਬਰ ਵੀ ਦੇ ਕੇ ਜਾਵਾਂਗਾ, ਕਿਸੇ ਚੀਜ਼ ਦੀ ਜ਼ਰੂਰਤ ਲੱਗਦੀ ਹੈ, ਕਿਸੇ ਚੀਜ਼ ਦੀ ਮੁਸ਼ਕਲ ਆਉਂਦੀ ਹੈ, 24/7 ਜਦੋਂ ਮਰਜ਼ੀ ਮੈਨੂੰ ਮੈਸੇਜ ਕਰਨ ਤੇ ਉਹ ਚੀਜ਼ ਅਵੇਲੇਬਲ ਹੋਏਗੀ ਇੱਥੇ।
ਤੇ ਮੈਨੂੰ ਇਹ ਦੱਸੋ ਵੀ ਹੁਣ ਇਹਦੀ ਜਿਹੜੀ ਆਵਾਜ਼ ਆ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਓਗੇ? ਮੇਰਾ ਦੁੱਖ ਜਿਹੜਾ ਦੱਸਿਆ ਭੈਣ ਨੇ, ਉਹ ਜਿਹੜੀਆਂ ਗੱਲਾਂ ਨੇ, ਜਿਹੜੇ ਸਪੋਰਟਸ ਦੀ ਗੱਲ ਕਰ ਰਹੀ ਆ, ਜਿਵੇਂ ਫੀਸਾਂ ਵਾਸਤੇ ਉਹਨਾਂ ਕੋਲ ਪੈਸੇ ਹੈ ਨਹੀਂ ਆ, ਚਾਹ ਬਣਾਉਣ ਨੂੰ ਮਜਬੂਰ ਹੋ ਰਹੀ ਆ, ਕੀ ਲੱਗਦਾ ਜਿਹੜੀਆਂ ਸਾਰੀਆਂ ਗੱਲਾਂ ਤੁਸੀਂ ਮੁੱਖ ਮੰਤਰੀ ਸਾਹਿਬ ਪਹੁੰਚਾਓਗੇ?
ਮੈਂ ਕਿਹਾ ਜਿਹੜੀਆਂ ਮੈਂ ਅੱਜ ਕੀਤੀ ਹੈ, ਇਹ ਪੂਰੀ ਸਿਰਫ ਮੁੱਖ ਮੰਤਰੀ ਸਾਹਿਬ ਤੱਕ ਨਹੀਂ, ਪੂਰੀ ਪੰਜਾਬ ਸਰਕਾਰ ਤੱਕ ਇਹ ਗੱਲ ਪਹੁੰਚੇਗੀ।
ਠੀਕ ਹੈ। ਕੀ ਲੱਗਦਾ ਆਸ਼ਵਾਸਨ ਦਵਾਇਆ ਭੈਣ ਨੂੰ ਵੀ ਬਣਦਾ ਮਾਨ ਸਨਮਾਨ ਖਿਡਾਰੀ ਦਾ ਜਾਂ ਨੌਕਰੀ ਬਾਰੇ ਕੁਛ ਤਰ੍ਹਾਂ ਦੀ ਗੱਲਬਾਤਾਂ ਹੋਈਆਂ ਵੀ?
ਮੈਂ ਹੁਣ ਸੀਐਮ ਸਾਹਿਬ ਦੇ ਧਿਆਨ 'ਚ ਲਿਆਵਾਂਗਾ। ਮੈਂ ਤੁਹਾਨੂੰ ਦੱਸਿਆ ਉਹਨਾਂ ਦਾ ਨੇਚਰ ਕਿ ਉਹ ਬੜੇ ਹੰਬਲ ਨੇ, ਗਰਾਊਂਡਡ ਨੇ। ਉਹ ਉਹਨਾਂ ਤੱਕ ਜਦੋਂ ਇਹ ਵੀਡੀਓ ਪਹੁੰਚਣੀ ਹੈ ਨਾ, ਉਹਨਾਂ ਦਾ ਆਪਣਾ ਦਿਲ ਕਰਨਾ ਕਿ ਮੈਂ ਜਦੋਂ ਅੰਮ੍ਰਿਤਸਰ ਗੁਰੂ ਨਗਰੀ ਆਵਾਂ ਤੇ ਮੈਂ ਇਸ ਬੱਚੀ ਨੂੰ ਆਸ਼ੀਰਵਾਦ ਦੇ ਕੇ ਜਾਵਾਂ, ਜਿਹੜੀ ਇੰਨੇ ਮੈਡਲ ਪਾ ਕੇ, ਐਡਾ ਵੱਡਾ ਦਿਲ ਰੱਖ ਕੇ ਫਿਰ ਵੀ ਕਿਰਤ ਆਪਣੇ ਗੁਰੂ ਨਗਰੀ ਦੇ ਵਿੱਚ ਆਪਣੀ ਕਿਰਤ ਕਰਕੇ ਖਾ ਰਹੀ ਹੈ। ਬੜੀ ਵੱਡੀ ਗੱਲ ਹੈ।
ਬਿਲਕੁਲ। ਕੀ ਲੱਗਦਾ ਹੁਣ ਭਾਈ ਨੇ ਵਾਅਦਾ ਨਿਭਾਤਾ ਵਾ, ਕਹਿੰਦੇ ਵੀ ਜਲਦੀ ਤੇਰਾ ਸੁਪਨਾ ਪੂਰਾ ਹੋ ਜਾਊਗਾ, ਕੀ ਲੱਗਦਾ ਫਿਰ ਚਾਹ ਦੀ ਜਿਹੜੀ ਵੀ ਬੰਦ ਕਰਨੀ ਪਊਗੀ ਹੁਣ?
ਨਹੀਂ ਸਰ, ਇਹਨੂੰ ਬੰਦ ਨਹੀਂ ਕਰਨਾ। ਇਹਦੇ ਉੱਤੇ ਮੈਂ ਪੰਜਾਬ ਪੁਲਿਸ ਲਿਖਾਉਣਾ ਵਾ, ਪੰਜਾਬ ਪੁਲਿਸ ਲਿਖਾਉਣਾ ਤੇ ਨੈਸ਼ਨਲ ਪਲੇਅਰ ਲਿਖਾਉਣਾ।
ਪੰਜਾਬ ਸਰਕਾਰ।
ਹਾਲੇ ਤੱਕ ਵੀਰੇ ਮੈਂ ਇਹਦਾ ਨਾਮ ਨਹੀਂ ਰੱਖਿਆ ਹੈਗਾ, ਪਰ ਮੈਂ ਇਹਦੇ ਉੱਤੇ ਇੱਕ ਦਿਨ ਲਿਖਾਉਣਾ ਵਾ ਕਿ ਮੈਂ ਨੈਸ਼ਨਲ ਪਲੇਅਰ ਹੈਗੀ ਆ, ਪੰਜਾਬ ਪੁਲਿਸ ਨੂੰ ਬਿਲੋਂਗ ਕਰਦੀ ਆ।
ਵਾਹ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਕੀ ਲੱਗਦਾ ਹੁਣ ਘਰ ਦੇ ਖੁਸ਼ ਹੋ ਜਾਣਗੇ, ਮਾਂ ਬਾਪ ਵੀ, ਕਿਉਂਕਿ ਸਰ ਆਮ ਘਰ ਦੀ ਧੀ ਹੈ ਇਹ, ਟਰੈਕਟਰ ਮਕੈਨਿਕ ਦੇ ਪਿਤਾ ਜੀ ਨੇ, ਤੇ ਖਾਸ ਕਰ ਬਾਰਡਰਾਂ ਦੀ ਗੱਲ ਕਰੀਏ, ਬਾਰਡਰਾਂ ਦੀ ਧੀਆਂ ਬਹੁਤ ਘੱਟ ਪੜ੍ਹਾਈ ਕਰਦੀਆਂ ਨੇ, ਨਾ ਜ਼ਿਆਦਾਤਰ 10ਵੀਂ ਤੋਂ ਬਾਅਦ ਵਿਆਹ ਕਰ ਦਿੰਦੀਆਂ, ਪਰ ਇਹ ਧੀ ਦੇ ਸ਼ਾਬਾਸ਼ ਆ, ਨੈਸ਼ਨਲ ਦਾ ਖੇਡ ਕੇ ਆਈ ਆ, ਘਰੋਂ ਕਰਜ਼ਾ ਚੁੱਕ ਚੁੱਕ ਕੇ ਕਰਜ਼ਾਈ ਹੋ ਗਈ ਆ ਵੀ ਬਸ ਪੰਜਾਬ ਦਾ ਨਾਂ ਰੋਸ਼ਨ ਕਰਨਾ ਤੇ ਆਪਣੇ ਅੰਮ੍ਰਿਤਸਰ ਦਾ ਨਾਂ ਰੋਸ਼ਨ ਕਰਨਾ।
ਤੁਸੀਂ ਬੜੀ ਜਲਦੀ ਤੁਹਾਨੂੰ ਮੈਂ ਅੰਕਲ ਅਟਾਰੀ ਵਾਲੇ ਐਮਐਲਏ ਰਮਦਾਸ ਅੰਕਲ ਨੇ, ਆਪਣੇ ਪਰਿਵਾਰ ਨੇ, ਤੁਸੀਂ ਦੇਖੋ ਉਹਨਾਂ ਨੂੰ ਤੇ ਵੈਸਟ ਵਾਲੇ ਆਪਣੇ ਜਸਵੀਰ ਸੰਧੂ ਜੀ ਡਾਕਟਰ ਸਾਹਿਬ ਨੂੰ ਮੈਂ ਦੋਵੇਂ ਐਮਐਲਏ ਲੈ ਕੇ ਆਵਾਂਗਾ ਆਪ।
ਨਹੀਂ, ਦੋਵੇਂ ਐਮਐਲਏ ਆਏਗੇ, ਹਲਕਾ ਅਟਾਰੀ ਦੇ ਵੀ ਪਹੁੰਚਣਗੇ ਤੇ ਹਲਕਾ ਵੈਸਟ ਦੇ ਵੀ ਪਹੁੰਚਣਗੇ। ਕਿੱਦਾਂ ਦੀ
ਸਰ, ਜਦੋਂ ਕਹਿੰਦੇ ਹੁੰਦੇ ਨਾ ਮਹਾਰਾਜ ਕਿਰਪਾ ਕਰੇ, ਉਸ ਟਾਈਮ ਤੇ ਹੋ ਸਕਦਾ ਵਾ। ਮੈਂ ਸੋਚਦੀ ਕਿ ਉਹਦੀ ਕਿਰਪਾ ਹੋਈ ਆ ਤਾਂ ਕਰਕੇ ਸਾਰਾ ਕੁਝ ਕਾਬਿਲ ਆ।
ਨਹੀਂ ਨਹੀਂ, ਆਣਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਤੁਹਾਨੂੰ ਦੇਖ ਰਹੇ ਨੇ ਵੀਡੀਓ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਸਰ, ਮੈਂ ਉਹਨਾਂ ਨੂੰ ਇਹੋ ਅਪੀਲ ਕਰਦੀ ਹਾਂ ਕਿ ਜੇ ਅੱਜ ਵੀ ਉਹਨਾਂ ਨੇ ਵੀਰ ਦੇ ਥਰੂ ਹੀ ਮੈਨੂੰ ਸੁਣਨਾ ਹੈਗਾ ਵਾ, ਤੇ ਮੈਂ ਕਹਿੰਦੀ ਹਾਂ ਕਿ ਬਹੁਤ ਬਹੁਤ ਧੰਨਵਾਦ। ਮੈਨੂੰ ਨੀਡ ਮੈਨੂੰ ਇਹੋ ਹੀ ਕਿ ਮੇਨਲੀ ਕੋਈ ਸੁਣ ਤਾਂ ਆਵੇ, ਤੇ ਅੱਜ ਉਹ ਵੀਰ ਜੀ ਇੱਕ ਫਰਿਸ਼ਤਾ ਬਣ ਕੇ ਆਏ ਆ। ਮੈਨੂੰ ਇਸ ਤੋਂ ਵੱਡੀ ਗੱਲ ਕੋਈ ਨਹੀਂ ਹੈਗੀ, ਕਿਉਂਕਿ ਮੇਨਲੀ ਵੀਰੇ ਮੇਰੀ ਇੱਥੇ ਖੜੀ ਦਾ ਇਹੋ ਹੁੰਦਾ ਸੀਗਾ ਕਿ ਕੋਈ ਪੰਜਾਬ ਸਰਕਾਰ ਦਾ ਬੰਦਾ ਸੁਣ ਤਾਂ ਮੈਨੂੰ ਆਵੇ ਕਿ ਕੀ ਬੱਚੇ ਤੇਰੇ ਨਾਲ ਕੀ ਗੱਲ ਹੋਈ ਆ। ਤੇ ਵੀਰੇ ਮੈਂ 2004 ਤੋਂ ਖੇਡਣੀ ਆ, ਮੈਨੂੰ ਨਹੀਂ ਪਤਾ ਹੈਗਾ ਕਿ ਉਹ ਪਰਮਾਤਮਾ ਮੈਨੂੰ ਕਿਸ ਤਰ੍ਹਾਂ ਖਿਡਾਈ ਜਾਣ ਡਿਆ ਵਾ, ਕਿਉਂਕਿ ਮੈਂ ਜਿਹੜੇ ਘਰਾਂ ਤੋਂ ਬਿਲੋਂਗ ਕਰਦੀ ਹਾਂ ਉੱਥੋਂ ਖੇਡਣਾ ਬਹੁਤ ਮੁਸ਼ਕਲ ਆ।
ਨਵਜੋਤ ਭਾਜੀ, ਜਿਹੜੇ ਹੱਥਾਂ ਨਾਲ ਤਲਵਾਰਬਾਜ਼ੀ ਕਰਦੀ ਸੀ, ਅੱਜ ਉਸੇ ਹੱਥਾਂ ਨਾਲ ਚਾਹ ਬਣਾਉਣੀ ਪੈਂਦੀ ਹੈ, ਇੱਥੇ 10-10 ਰੁਪਏ ਦਾ ਕੱਪ ਚਾਹ ਦਾ ਵੇਚਣਾ ਪੈਂਦਾ ਇਹਨੂੰ ਕਿਤੇ।
ਇਹ ਬੜੀ ਵੱਡੀ ਗੱਲ ਹੈ, ਕਿਰਤ ਕਰ ਰਹੀ ਹੈ ਆਪਣੀ। ਦੇਖੋ, ਮੈਂ ਸਭ ਤੋਂ ਵੱਡੀ ਤੁਹਾਨੂੰ ਗੱਲ ਕਵਾਂਗਾ, ਇਹ ਸਾਡੀ ਭੈਣ ਦਾ ਹੌਸਲਾ ਹੈ, ਆਪਣੀ ਕਿਰਤ ਕਰਕੇ ਕੰਮ ਕਰ ਰਹੀ ਹੈ ਨਾ, ਆਪਣੀ ਕਿਰਤ ਕਰ ਰਹੀ ਹੈ, ਖਾ ਰਹੀ ਹੈ, ਕਿਸੇ ਕੋਲੋਂ ਮੰਗ ਤਾਂ ਨਹੀਂ ਨਾ ਰਹੀ। ਉਹਦਾ ਇੱਕ ਦੇਖੋ ਤੁਸੀਂ, ਉਹਦਾ ਸੁਪਨਾ ਕੀ ਹੈ ਕਿ ਮੈਨੂੰ ਕੋਈ ਸੁਣਨ ਆਵੇ, ਹਨਾ, ਕੋਈ ਆਪ ਪੰਜਾਬ ਸਰਕਾਰ ਦਾ ਜਾਂ ਪੰਜਾਬ ਸਰਕਾਰ ਦਾ ਨੁਮਾਇੰਦਾ ਆਪ ਆ ਕੇ ਰੁਕੇ, ਕੋਈ ਮੈਨੂੰ ਸੁਣਨ ਆਵੇ। ਤੇ ਅੱਜ ਕੁਦਰਤੀ ਉਪਰਾਲਾ ਬਣਿਆ, ਮਿਲਣ ਦਾ ਟਾਈਮ ਬਣਿਆ। ਅੱਜ ਬੜਾ ਵੱਡਾ ਮਾਹੀ ਮਾਹੀ ਦਾ ਦਿਨ ਸੀ, ਸਾਡੀ ਧੀ ਦੀ ਕੋਈ ਸੁਣਨੀ ਸੀ ਤੇ ਆਪੇ ਪਰਮੇਸ਼ਵਰ ਨੇ ਸਬੱਬ ਬਣਾਇਆ। ਤੇ ਮੈਂ ਆਸ ਕਰਦਾ ਆਪਣੇ ਪੰਜਾਬ ਵਾਸੀਆਂ ਤੋਂ, ਆਪਣੇ ਸ਼ਹਿਰ ਵਾਸੀਆਂ ਤੋਂ ਕਿ ਇਹ ਧੀ ਕਹੇਗੀ ਕਿ ਅੱਜ ਦੇ ਦਿਨ ਤੋਂ ਬਾਅਦ ਕੋਈ ਸਿਸਟਮ ਚੇਂਜ ਹੋਇਆ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਬਹੁਤ ਭਾਵੁਕ ਨੇ, ਕਿਤੇ ਸਾਡਾ ਵੀ ਮਨ ਭਰਿਆ ਵੇਖ ਕੇ, ਜਿਸ ਤਰ੍ਹਾਂ ਦੀ ਇੱਕ ਭਰਾ ਵੱਲੋਂ ਇੱਕ ਭੈਣ ਨੂੰ ਤੋਹਫਾ ਦਿੱਤਾ ਗਿਆ ਵਾ, ਪਿਆਰ ਦਿੱਤਾ ਗਿਆ ਵਾ ਛੋਟੀ ਭੈਣ ਨੂੰ। ਤੇ ਅੱਜ ਦਿਨ ਵੀ ਜਿਹੜਾ ਕੰਜਕਾਂ ਦਾ ਤੁਸੀਂ ਦੇਖ ਸਕਦੇ ਹੋ ਮਹਾਮਾਈ ਦਾ ਦਿਨ ਆ ਅਤੇ ਪੁਨੀਤ ਦੇ ਚਿਹਰੇ ਤੇ ਬੜੀ ਖੁਸ਼ੀ ਆ ਅਤੇ ਉਹਦਾ ਕਹਿਣਾ ਕਿ ਬਹੁਤ ਵੱਡਾ ਦਿਨ ਆ, ਬਹੁਤ ਵੱਡਾ ਵਾਸਤੇ ਸਾਰੀ ਉਮਰ ਇਹ ਗੱਲ ਦਿਨ ਯਾਦ ਰਹੂਗਾ, ਕਿਉਂਕਿ ਹਮੇਸ਼ਾ ਉਡੀਕ ਸੀ ਨੂੰ ਵੀ ਇਸ ਰੇਹੜੀ ਉੱਤੇ ਕੋਈ ਨਾ ਕੋਈ ਪੰਜਾਬ ਸਰਕਾਰ ਦਾ ਨੁਮਾਇੰਦਾ ਜ਼ਰੂਰ ਆਵੇ। ਅੱਜ ਉਹ ਸੁਪਨਾ ਜਿਹੜਾ ਇਸ ਧੀ ਦਾ ਪੂਰਾ ਹੋ ਗਿਆ। ਨਵਜੋਤ ਭਾਜੀ ਨੇ ਇਸ ਭੈਣ ਨਾਲ ਕੁਛ ਵਾਅਦੇ ਵੀ ਕੀਤੇ ਨੇ, ਮੁੱਖ ਮੰਤਰੀ ਪੰਜਾਬ ਤੱਕ ਗੱਲ ਪਹੁੰਚਾਉਂਦੇ ਤੇ ਲੱਗਦਾ ਜਲਦੀ ਹੀ ਜਿਹੜੇ ਸੁਪਨੇ ਆ ਇਹਦੇ ਪੂਰੇ ਹੋਣਗੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।